ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਬਾਰੇ ਦੱਸੋ ਜੀ, ਚਟਨੀ ਬਾਰੇ ਪੂਰੀ ਗੱਲਬਾਤ।
ਚਟਨੀ ਬਾਰੇ ਜੋ ਸਾਡੀ ਫੌਜ ਇਹਨੂੰ ਬੋਲਦੀ ਹੈ ਤੁਰਤ ਪਲਾ।
ਤੁਰਤ?
ਹਾਂ, ਤੁਰਤ ਪਲਾ। ਇਹ ਤੁਰਤ ਪਲਾ ਮੇਵਾ ਹੈਗਾ, ਇਹ ਤੁਰਤ ਤਿਆਰ ਹੋ ਜਾਂਦਾ ਹੈਗਾ।
ਅੱਛਾ, ਚਟਨੀ ਨੂੰ ਤੁਰਤ ਪਲਾ ਦਾ ਨਾਮ ਹੈ।
ਹਾਂਜੀ, ਇਹਨੂੰ ਤੁਰਤ ਪਲਾ ਕਹਿੰਦੇ ਨੇ।
ਠੀਕ ਹੈ।
ਦੂਜੀ ਬੇਨਤੀ ਸਾਡੀ ਇਹ ਹੈ ਵੀ ਇਹ ਨਿੰਮ ਦਾ ਸਲੋਤਰ ਹੈਗਾ।
ਠੀਕ ਹੈ।
ਤੇ ਮਿੱਟੀ ਦਾ ਕੁੰਡਾ ਹੈਗਾ।
ਠੀਕ ਹੈ।
ਜਿਹੜੀਆਂ ਅੱਜ ਸਾਡੀਆਂ ਬੀਬੀਆਂ ਭੈਣਾਂ ਨੌਜਵਾਨ ਅੱਜ ਦੇ ਯੁੱਗ ਦੇ ਵਿੱਚ ਵਿਆਹ ਕੇ ਆ ਰਹੀਆਂ ਨੇ, ਉਹ ਤਾਂ ਆਪਦਾ ਲਾ ਲਓ ਤੁਸੀਂ ਰਸੋਈ ਦੇ ਵਿੱਚ ਹੀ ਸਾਰਾ ਕੁਝ ਹੈ ਇਹਨਾਂ ਦਾ।
ਠੀਕ ਹੈ।
ਉਹ ਕੁੰਡਾ ਸੋਟਾ ਤਾਂ ਅੰਦਰ ਰੱਖਦੀਆਂ ਨਹੀਂ, ਉਹ ਤਾਂ ਭੁੱਲ ਹੀ ਗਈਆਂ।
ਇਹ ਨਿੰਮ ਦਾ ਸੋਟਾ ਫਿਰ ਉਹ ਵੀ ਕੰਮ ਆਉਂਦਾ ਹੋਊ?
ਬਹੁਤ ਜ਼ਿਆਦਾ, ਇਹ ਇਸ ਤਰ੍ਹਾਂ ਵੀ ਕੰਮ ਆਉਂਦਾ ਇਹ, ਜੇ ਕੋਈ ਵਿ'ਗੜਿਆ ਤਿ'ਗੜਿਆ ਆ ਜੇ।
ਤਿ'ਗੜੇ ਨੂੰ ਵੀ ਕੰਮ ਆਉਂਦਾ ਹੈ।
ਹਾਂ, ਵਿ'ਗੜੇ।
ਲੱਸੀ ਵੀ ਤਿਆਰ ਆ।
ਅੱਛਾ, ਲੱਸੀ ਵੀ ਤਿਆਰ ਹੈ।
ਲਾਲ ਟਮਾਟਰ।
ਹੈਂ? ਲਾਲ ਟਮਾਟਰ ਪਾ ਦੇ ਇੱਕ। ਬਾਹਲੇ ਨਹੀਂ, ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਾਉਣੀ ਨਿਹੰਗ ਸਿੰਘਾਂ ਦੇ ਵਿੱਚ ਖੜ੍ਹੇ ਆਂ, ਗੱਲਬਾਤ ਕਰਦੇ ਆਂ। ਇਸ ਵਕਤ ਚਟਨੀ ਤਿਆਰ ਕਰ ਰਹੇ ਹਾਂਗੇ ਚਿੱਬੜਾਂ ਦੀ, ਪੁਦੀਨੇ ਦੀ, ਲਾਲ ਮਿਰਚ, ਪਿਆਜ਼, ਸਾਰਾ ਕੁਝ ਪਾ ਕੇ ਬਾਬਾ ਜੀ ਚਟਨੀ ਤੇ ਮੱਖਣੀ ਦੇ ਨਾਲ, ਲੱਸੀ ਦੇ ਨਾਲ ਇੱਥੇ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਗੱਲਾਂ ਬਾਤਾਂ ਵੀ ਕਰਾਂਗੇ ਹੋਰ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਗੁਰਦੁਆਰਾ ਸਾਹਿਬ ਖੜ੍ਹੇ ਆਂ, ਨਿਹੰਗ ਸਿੰਘ ਛਾਉਣੀ ਮੇਦੇਵਾਸ ਬਾਬਾ ਗਮਦੂਰ ਸਿੰਘ ਜੀ, ਤੁਸੀਂ ਜਾਣਦੇ ਹੋ, ਸੁਰਖੀਆਂ 'ਚ ਰਹਿੰਦੇ ਨੇ ਹਮੇਸ਼ਾ। ਅੱਜ ਚਟਨੀ ਕੁੱਟ ਕੇ ਖਵਾ ਰਹੇ ਨੇ। ਦੇਖ ਗੱਲਬਾਤ ਕਰਦੇ ਆਂ। ਚਿੱਬੜਾਂ ਦੀ ਚਟਨੀ ਹੈ, ਵਿੱਚ ਪਾਇਆ ਜੀ ਪੁਦੀਨਾ, ਵਿੱਚ ਪਾਈਆਂ ਨੇ ਲਾਲ ਮਿਰਚਾਂ, ਪਿਆਜ਼, ਬਾਕੀ ਸਾਰਾ ਕੁਝ ਪਾਇਆ ਹੈ। ਹਾਂਜੀ ਬਾਬਾ ਜੀ।
ਹਾਂਜੀ।
ਠੀਕ ਹੈ।
ਅੰਦਰ ਜਾਂਦਾ ਹੈ, ਸਰੀਰ ਵਾਸਤੇ ਬਹੁਤ ਗੁਣਾਕਾਰ ਚੀਜ਼ ਹੈ। ਤੇ ਅਸੀਂ ਪੜ੍ਹੀਆਂ ਲਿਖੀਆਂ ਲੜਕੀਆਂ ਨੂੰ ਬੇਨਤੀ ਕਰਦੇ ਹਾਂ ਵੀ ਘਰਾਂ ਦੇ ਵਿੱਚ ਕੁੰਡੇ ਸੋਟੇ, ਜਿਵੇਂ ਪੁਰਾਣੀਆਂ ਬਜ਼ੁਰਗ ਮਾਤਾਵਾਂ ਚਟਣੀ ਕੁੱਟਦੀਆਂ ਹੁੰਦੀਆਂ, ਮਿੱਸੇ ਪ੍ਰਸ਼ਾਦੇ ਨਾਲ, ਚਟਣੀ ਨਾਲ, ਲੱਸੀ, ਮੱਖਣੀ, ਸਾਰਾ ਕੁਝ ਤਿਆਰ ਕਰਕੇ ਛਕਾਉਂਦੀਆਂ ਤੀਆਂ। ਇਹੋ ਜਿਹੇ ਡੌਲੇ ਪਏ ਹੁੰਦੇ, ਖੁਰਾਕ ਖਾਂਦੇ।
ਹੁਣ ਤਾਂ ਫਿਰ ਅਲੋਪ ਹੋ ਗਿਆ ਸਭ ਕੁਝ।
ਹਾਂਜੀ, ਹਾਂਜੀ, ਹੁਣ ਤਾਂ ਲੋਪ ਹੋ ਗਿਆ। ਹੁਣ ਤਾਂ ਬੱਕਰੀ ਦਾ ਦੁੱਧ ਭਾਲਣਾ ਪੈਂਦਾ ਜਦੋਂ ਕੋਈ ਬੱਚਾ ਜਨਮ ਲੈਂਦਾ ਹੈਗਾ।
ਠੀਕ ਹੈ।
ਦੁੱਧ ਨਹੀਂ ਉਤਰਦਾ ਛੇਤੀ।
ਹੁਣ ਤਾਂ ਕਹਿੰਦੇ ਨੇ ਗੋਹੇ ਚੋਂ ਮੁਸ਼ਕ ਆਉਂਦੀ ਆ।
ਹੁਣ ਤਾਂ ਗੋਹੇ ਚੋਂ ਮੁਸ਼ਕ ਆਉਂਦੀ ਹੈ, ਮੱਝਾਂ ਦੇ ਰੱਸੇ ਲਵੇਟ ਤੇ।
ਤੇ ਕਿਸਾਨ ਵੀ ਬਾੜੀ ਵੀ ਨਹੀਂ ਲਾਉਂਦੇ, ਹੁਣ ਤਾਂ ਲਸਣ ਵੀ ਨਹੀਂ ਬੀਜਦੇ।
ਨਾ ਨਾ ਜੀ, ਕਿਸਾਨ ਤਾਂ ਆਪ ਚੌਧਰੀ ਬਣ ਗਏ।
ਹਾਂਜੀ।
ਕਿਸਾਨ ਵੀ ਚੌਧਰੀ ਬਣ ਗਏ। ਆਪਣੇ ਸਾਰੀਆਂ ਉਰੇ ਜੜੀਆਂ ਬੂਟੀਆਂ ਤਿਆਰ ਨੇਗੀਆਂ, ਸਭ ਸਬਜ਼ੀਆਂ ਤਿਆਰ ਨੇ, ਲਾਈਆਂ ਹੋਈਆਂ ਨੇ।
ਬਿਨਾਂ ਰੇਹ ਸਪਰੇਅ ਵਾਲੀਆਂ?
ਬਿਨਾਂ ਰੇਹ ਸਪਰੇਅ ਵਾਲੀਆਂ।
ਠੀਕ ਹੈ।
ਹਾਂਜੀ।
ਦੋਸਤੋ, ਚਟਨੀ ਲਗਭਗ ਤਿਆਰ ਹੈ। ਆਹ ਪਿਆਜ਼ ਜਿਹੜਾ ਰਹਿ ਗਿਆ, ਇਹ ਵੀ ਪਾ ਦਿੰਦਾ।
ਹਾਂ, ਇਹ ਖਰਾਬ ਹੈ ਜੀ।
ਲੱਸੀ ਵੀ ਤਿਆਰ ਆ।
ਅੱਛਾ, ਲੱਸੀ ਵੀ ਤਿਆਰ ਹੈ। ਲੱਸੀ ਨਾਲ ਛਕਾਂਗੇ ਹੁਣ, ਮੱਖਣੀ ਨਾਲ।
ਮੱਖਣੀ ਵੀ ਤਿਆਰ ਹੈ।
ਮੱਖਣੀ ਵੀ ਤਿਆਰ ਹੈ। ਮੱਖਣੀ ਦੇ ਨਾਲ ਛਕਾਂਗੇ ਹੁਣ ਪ੍ਰਸ਼ਾਦੇ ਚਟਨੀ ਦੇ ਨਾਲ।
ਜਿੰਨੀ ਮਰਜ਼ੀ ਫੌਜ ਆ ਜੇ, ਹੋਰ ਤਿਆਰ ਕਰ ਦਾਂਗੇ।
ਠੀਕ ਹੈ।
ਹਾਂਜੀ।
ਬਾਬਾ ਜੀ, ਫੋਨ ਨੰਬਰ ਕਿੰਨਾ ਹੈ? ਖੜ ਕੇ ਮਾੜਾ।
9855795280।
ਬਾਈ, ਜੇ ਕਿਸੇ ਨੇ ਵੀ ਬਾਬਾ ਜੀ ਨਾਲ ਗੱਲਬਾਤ ਕਰਨੀ ਹੈ, ਕੋਈ ਵੈਸੇ ਵੀ ਆਪਾਂ ਕਹਿੰਦੇ ਹਾਂ ਕਿ ਸੁੱਖ ਵਿਲਾਸ ਕਰਨੇ ਨੇ ਆਪ ਚ, ਤਾਂ ਨੰਬਰ ਵੀ ਬਾਬਾ ਜੀ ਦਾ ਦਿੱਤਾ, ਗਮਦੂਰ ਸਿੰਘ।
ਲਾਲ ਟਮਾਟਰ।
ਹੈਂ? ਲਾਲ ਟਮਾਟਰ ਪਾ ਦੇ ਇੱਕ। ਬਾਹਲੇ ਨਹੀਂ, ਇੱਕ।
ਦੇਖ ਸਕਦੇ ਹੋ ਵੀ ਲਾਲ ਟਮਾਟਰ ਰਹਿ ਗਿਆ ਸੀ, ਮਹਾਂ ਉਹ ਵੀ ਪਾ ਦਿਓ ਭਾਈ ਇੱਕ। ਚਟਨੀ ਹੈ ਜਿਹੜੀ ਬਣ ਕੇ ਤਿਆਰ ਹੈ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖਿਓ ਵੀਡੀਓ, ਵੀਡੀਓ ਐਂਡ ਤੱਕ ਦੇਖਿਓ ਤੁਸੀਂ। ਸਿਰਾ ਗੱਲਬਾਤ ਖੁੱਲਾ ਦੇਖ ਸਕਦੇ ਹੋ ਜੀ ਇੱਧਰ। ਜੇ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਹਾਂ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਤਸਵੀਰਾਂ ਦੇਖ ਲਓ ਤੁਸੀਂ ਇਸ ਵਕਤ ਛਾਉਣੀ। ਥੋੜਾ ਬਾਬਾ ਜੀ ਨੇ ਲਾਤਾ ਤੜਕਾ।
ਮੋਹਰ ਤਾਂ ਪਰਮਾਤਮਾ ਹੀ ਹੁੰਦੀ ਲਾਈ ਸੀ, ਤੂੰ ਕਿਵੇਂ ਖਾ ਜਾਂਦਾ?
ਹਾਂ, ਮੈਂ ਕਿਵੇਂ ਖਾ ਜਾਂਦਾ। ਦੇਖੋ ਜੀ ਚਟਨੀ ਦੇਖੋ ਤੁਸੀਂ। ਬਾਬਾ ਜੀ,
ਜਿਹੜਾ ਮੁੰਡਾ ਤੁਰ ਰਿਹਾ
ਬਾਬਾ ਗਮਧੂਰ ਸਿੰਘ ਜੀ।
ਸਾਨੂੰ ਦੱਸੀ ਨਹੀਂ ਦਿਸਣ ਵੀ ਸਬਜ਼ੀ ਲੈਣਾ।
ਨਹੀਂ ਜੀ, ਜੇ ਕੁੰਡਾ ਧੋ ਦੀ ਕੁੰਡਾ ਸਾਫ਼ ਕਰ ਦੀ।
ਉਹਦੇ
ਧੋ ਦੋ ਜੀ ਕੁੰਡਾ ਤਾਂ। ਚਟਨੀ ਨੂੰ ਲੱਗ ਰਿਹਾ ਤੜਕਾ ਦੋਸਤੋ।
ਲੈ ਲਿਆ, ਮੈਂ ਲਿਆਉਣਾ ਮਲਾਈ।
ਹਾਂ, ਮਲਾਈ ਲਿਆਓ ਜੀ, ਮਲਾਈ ਲਿਆਓ।
ਮਲਾਈ ਲਾ ਕੇ ਲਿਆਉਣਾ। ਹਾਂ, ਇਹ ਕਮੇਟੀਆਂ ਵਾਲਿਆਂ ਦਾ ਗੁਰਦੁਆਰਾ ਨਹੀਂ ਹੈਗਾ ਇਹ।
ਹਾਂਜੀ, ਇੱਕ ਮਿੰਟ।
ਕਮੇਟੀਆਂ ਵਾਲਿਆਂ ਦਾ ਗੁਰਦੁਆਰਾ ਨਹੀਂ ਹੈਗਾ ਇਹ, ਕਮੇਟੀਆਂ ਵਾਲਿਆਂ ਦਾ।
ਇਹ ਗੁਰੂ
ਠੀਕ ਹੈ,
ਇਹ ਆਜ਼ਾਦ ਹੈ, ਇਹ ਆਜ਼ਾਦ ਹੈ, ਇਹ
ਦੀ ਫੌਜ ਦਾ ਗੁਰਦੁਆਰਾ, ਗੁਰੂ ਦੀ ਫੌਜ ਦਾ।
ਠੀਕ, ਆਜ਼ਾਦ ਗੁਰਦੁਆਰਾ ਹੈ।
ਆਜ਼ਾਦ ਗੁਰਦੁਆਰਾ ਹੈ।
ਲਿਆਓ ਜੀ ਫਿਰ।
ਕਮੇਟੀ ਵਾਲਾ ਗੁਰਦੁਆਰਾ ਨਹੀਂ ਹੈਗਾ।
ਕਮੇਟੀ ਵਾਲੇ ਚ ਨਹੀਂ ਮਲਾਈ ਮਿਲਦੀ ਹੈਂ?
ਨਾ, ਮੈਂ ਤਾਂ ਨਾ ਮਿਲਦੀ
ਕਮੇਟੀ ਵਾਲੇ ਤਾਂ ਆਪ ਖਾ ਜਾਂਦੇ ਨੇ, ਆਪ
ਮਿਲਦੀ ਨਹੀਂ।
ਨਾ।
ਆਪ ਹੀ ਨਹੀਂ ਖਾਂਦੇ।
ਅੱਛਾ,
ਇਹ ਹਿਸਾਬ ਨਾਲ ਤਾਂ ਜੇ ਮੰਨ ਲਾ ਹੁਣ ਆਪਾਂ ਬੈਠੇ ਆ, ਸੁਣ ਤਾਂ ਲੈ, 10 20 ਦਿਨ ਬਾਬੇ ਲਵੇ ਲਾਤੇ, ਜਿਹੜਾ ਆਪਾਂ ਹੱਡ ਜੇ ਤਾਂ ਨਹੀਂ ਆ।
ਹੋਰ ਬਾਬੇ ਲਵੇ ਜਾ ਕੇ ਛਕਿਆ ਕਰਾਂਗੇ ਆਪਣਾ। ਆਪਾਂ ਵੀ ਥੱਕ ਜਾਂਦੇ ਹਾਂ ਖਬਰਾਂ ਲਾਉਂਦੇ ਲਾਉਂਦੇ, ਕਦੇ ਕਿਤੇ ਕਦੇ ਕਿਤੇ ਵਗ ਜਾਂਦੇ ਹਾਂ।
ਗੁਲਦੀਪ ਸਿੰਘ,
ਬਾਈ ਕਹਿੰਦਾ 20 ਕੁ ਦਿਨ ਬਾਬੇ ਲਵੇ ਲਾਉਣੇ ਆ।
ਕੁਲਦੀਪ ਸਿੰਘ
ਸੰਗਤਾਂ ਤਾਂ ਵੱਧਦੀਆਂ ਨੇ ਜੇ ਲੰਗਰ ਪਾਣੀ ਨਾਲ। ਜੇ ਹੁਣ ਕਮੇਟੀਆਂ ਜੇ ਖੁੱਲ੍ਹ ਹੋਵੇ ਉੱਥੇ ਐ ਛਕਾਉਣ ਦੀ, ਸੰਗਤਾਂ ਹੁਣ ਜੁੜ ਜਾਣ।
ਪੁਦੀਨੇ ਦੀ ਚਟਨੀ, ਪਿਆਜ਼,
ਉੱਥੇ ਤਾਂ ਕੋਈ ਇੱਥੇ ਆਉਂਦੇ ਨਹੀਂ ਹੁੰਦਾ। ਹੁਣ ਕਮੇਟੀਆਂ ਵਾਲਿਆਂ ਚ ਕਰੀਏ ਕੀ?
ਪੁਦੀਨਾ।
ਥੋੜੇ ਦੋ ਪਾਥੀਆਂ ਡੇਗਣ ਵਾਲੀਆਂ ਨੇ ਤੇਰੀਆਂ।
ਲਾ ਲਿਆਂਦੀ ਮਲਾਈ ਬਾਬਾ?
ਹਾਂਜੀ, ਮਲਾਈ ਪਾ ਲਿਆਂਦੀ।
ਮਲਾਈ ਲਿਆਂਦੀ ਬਾਬਾ ਜੀ ਨੇ। ਹੁਣ ਬਣੂ ਗੱਲ ਬਈ,
ਬਾਬੇ
ਮਲਾਈ ਪਾ ਕੇ ਗੱਲ ਬਣੂਗੀ। ਚਟਨੀ ਚ ਪਾਤੀ ਜੀ, ਆਹ ਬਣ ਗਈ ਗੱਲ ਸਿਰਾ ਹੁਣ।
ਨਾ ਜਿਵੇਂ ਕਹਿੰਦੇ ਤੇ ਉਂਗਲ ਚੱਟਦੇ
ਇਹ ਹੈ ਜੀ ਚਟਨੀ, ਉਂਗਲਾਂ ਚੱਟਣ ਵਾਲੀ ਚਟਨੀ ਕਹਿੰਦੇ ਨੇ ਇਹਨੂੰ। ਹਜੇ ਤਾਂ ਬਣਨਾ ਇਹਨੇ। ਗਰਮ ਗਰਮ ਮਲਾਈ ਪਾਈ ਆ ਬਾਬੇ ਨੇ, ਅੱਧਾ ਜੱਗ ਮਲਾਈ ਦਾ ਠੋਕਿਆ। ਸੰਗਤਾਂ ਨੂੰ ਕੋਈ ਆਓ ਇਹ ਨਹੀਂ ਹੈਗਾ ਵੀ ਬਾਬੇ ਹੀ ਖਾਂਦਾ ਹੈ। ਅਸੀਂ ਹੁਣ ਦੂਏ ਪਿੰਡ ਤੀਏ ਤੇ ਜਾਂਦੇ ਹਾਂ। ਹੂੰ,
ਹਾਂ, ਬਾਬਾ ਸਾਡੇ ਕੱਟ ਲਿਆ।
ਚਣਾ ਮਸਾਲਾ, ਮੀਟ ਮਸਾਲਾ ਹੈ।
ਇਹ ਨਾ ਪਾਇਓ, ਇਹ ਕਾਹਨੂੰ ਪਾਉਂਦੇ ਹੋ?
ਆਹ ਇਹ ਟੇਸਟ ਬਣ ਜੂ।
ਟੇਸਟ ਬਣੂਗਾ।
ਬਣੂਗਾ ਫਿਰ ਦੇਖ ਲਓ, ਆਪਦੇ ਹਿਸਾਬ ਨਾਲ ਪਾ ਲਿਓ।
ਇਹਦਾ ਟੇਸਟ ਬਹੁਤ ਵਧੀਆ ਬਣਦਾ, ਇਹ ਖੱਟਾ ਮਿੱਠਾ ਜਿਹਾ ਹੁੰਦਾ।
ਅੱਛਾ, ਪਾ ਦਿਓ ਫਿਰ, ਪਾ ਦਿਓ, ਪਾ ਦਿਓ, ਪਾ ਦਿਓ, ਜਿੰਨਾ ਕੁ ਤੁਹਾਨੂੰ ਹਿਸਾਬ ਹੈ ਪਾ ਦਿਓ।
ਮਰਨਾ ਬਾਬੇ ਦਾ ਉਹ ਕਰ।
ਪਾ ਦਿਓ, ਪਾ ਦਿਓ ਫਿਰ। ਪਾਉਂਦੇ ਹੋਣੇ ਫਿਰ।
ਹੋਰ ਆਪਾਂ ਹੁੰਦੇ ਸਬਜ਼ੀਆਂ 'ਚ ਪੈਂਦਾ ਇਹ,
ਇਹ ਤਾਂ ਬਾਅਦ ਚੀਜ਼ ਬਣਦੀ ਹੈ ਇਹਦੇ ਨਾਲ ਤਾਂ ਫਿਰ
ਅੱਛਾ,
ਸਬਜ਼ੀਆਂ 'ਚ ਪੈਂਦਾ ਇਹ।
ਸਬਜ਼ੀਆਂ ਹੀ ਪੈਂਦੇ।
ਗੱਲ ਹੈ ਵੀ ਹੋਰ ਲਾਤਾ ਤੜਕਾ ਬਾਬੇ ਨੇ, ਕੁਛ ਹੋਰ ਪਾਤਾ, ਇੱਕ ਚੀਜ਼ ਹੋਰ ਆਈਟਮ ਪਾਤੀ।
ਚਟਣੀ ਦੇਖਿਓ ਤੂੰ ਉਂਗਲਾਂ ਚੱਟੂਗੇ।
ਉਂਗਲਾਂ ਚੱਟਾਂਗੇ।
ਨਾ
ਅੱਗ ਘਟਾ ਲਓ ਥੋੜੀ ਜੀ, ਚੀਜ਼ ਘੱਟ ਹੈ ਕਿ ਨਾ, ਜ਼ਿਆਦੇ ਸੇਕ ਖਰਾਬ ਕਰੂਗਾ।
ਗੈਸ ਥੋੜਾ ਜਿਹਾ ਘੱਟ ਕਰ ਦੋ।
ਘਟਾਈ।
ਬਾ ਮਾੜਾ ਜਿਹਾ ਰਹਿਣਾ, ਮੱਠਾ ਜਿਹਾ ਸੇਕ। ਬਸ ਲਈ ਜਾ, ਬਸ ਥੱਲੇ ਨਾ ਲੱਗੇ।
ਮੁੱਕ ਗਿਆ ਭਾਈ, ਮੈਂ ਤਾਂ ਤੂਤ ਦੇ ਪੱਤੇ ਖਾ ਲੂੰ।
ਤੂਤ ਦੇ ਪੱਤਿਆਂ ਦਾ ਪਕੌੜੇ। ਆਹ ਦੇਖੋ ਜੀ, ਹਲਵਾਈ ਦੇਖੋ ਸਾਡੇ ਲਵੇ। ਕੀ ਪਾਲਕ ਮੁੱਕ ਗਿਆ ਤੀ?
ਪਾਲਕ ਸਾਡੇ ਪਿੰਡ ਛਾਜਲੀ ਚ ਦਾਰੀ ਸਹਾਰਨ ਦੇ ਪੋਤੀ ਤੇ ਪੋਤੇ ਦਾ ਵਿਆਹ ਸੀ।
ਹਾਂ।
ਤੇ ਪਾਲਕ ਮੈਂ ਪਕੌੜੇ ਬਣਾਉਂਦਾ ਸੀ, ਪਾਲਕ ਮੁੱਕ ਗਿਆ। ਉਸ ਤੋਂ ਬਾਅਦ ਜਦੋਂ ਪਾਲਕ ਮੁੱਕ ਗਿਆ, ਮਹਾਂ ਲੈ ਵੀ ਹੁਣ ਕੀ, ਸੰਗਤ ਉਹ ਜਿਹੜੇ ਮਤਲਬ ਵਿਆਹ 'ਚ ਪ੍ਰੋਗਰਾਮ ਤੇ ਵੱਧ ਇਕੱਠ ਹੋ ਗਿਆ।
ਇਕੱਠ ਜ਼ਿਆਦੇ ਹੋ ਗਿਆ।
ਹਾਂ, ਮੈਂ ਤਾਂ ਤੂਤ ਦੇ ਪੱਤੇ, ਮਹਾਂ ਪੱਤੇ ਲਿਆਓ ਭਾਈ। ਤੂਤ ਦੇ ਪੱਤੇ ਧੋ ਕੇ, ਸਮਾਰ ਕੇ, ਚੀਰ ਕੇ, ਵਿੱਚ ਪਾ ਕੇ ਬੇਸਣ ਬੂਸਣ ਬਣਾ ਕੇ ਪਕੌੜੇ ਉਦੋਂ ਵੀ ਵਧੀਆ ਬਣੇ, ਪਾਲਕ ਨਾਲੋਂ ਵੀ ਵਧੀਆ ਬਣੇ ਕਰਾਰੇ।
ਅੱਛਾ, ਹਾਂ, ਤੂਤ ਦਾ ਪੱਤਾ ਕਰਾਰਾ ਵੀ ਹੁੰਦਾ ਹੈ, ਤੂਤ ਦਾ ਪੱਤਾ ਵੀ ਕਰਾਰਾ ਹੁੰਦਾ। ਦੇਖ ਕਿਉਂ ਬਾਬਾ ਜੀ?
ਹਾਂ, ਚੜ੍ਹਦੀ ਕਲਾ ਹੈ।
ਦੇਖ ਲਓ ਵੀ।
ਔੜ ਗਈ।
ਹੈਂ?
ਮੌਕੇ ਦਾ ਹਥਿਆਰ।
ਮੌਕੇ ਦਾ ਹਥਿਆਰ ਕੰਮ ਆ ਗਿਆ। ਤੂਤ ਦੇ ਪੱਤਿਆਂ ਦੇ ਪਕੌੜੇ ਖਵਾਏ, ਕਹਿੰਦਾ ਉਦੋਂ ਵੀ ਸਵਾਦ ਲੱਗੇ, ਹਲਵਾਈ ਸਾਹਿਬ ਕਹਿੰਦਾ। ਇੱਧਰ ਚਟਨੀ ਬਣ ਰਹੀ ਹੈ। ਗੱਲਾਂ ਬਾਤਾਂ ਨੇ ਦੋਸਤੋ, ਆਪਣੀਆਂ ਆਮ ਗੱਲਾਂ ਬਾਤਾਂ ਨੇ। ਚਲੋ ਮਹਾਂ ਰਲ ਮਿਲ ਕੇ ਸਾਰੇ ਗੱਲਾਂ ਬਾਤਾਂ ਕਰ ਲਈਏ, ਨਾਲੇ ਚਲੋ ਖਾਣਾ ਪੀਣਾ, ਚਟਨੀ ਵੀ ਸਾਰੇ ਕਰਿਆ ਕਰੋ। ਬਾਬਾ ਜੀ ਦੇ ਕਹਿਣ ਮੁਤਾਬਕ ਨਿੰਮ ਦਾ ਸੋਟਾ ਤੇ ਮਿੱਟੀ ਦਾ ਕੂੰਡਾ।
ਮਿੱਟੀ ਦਾ ਕੂੰਡਾ।
ਵੀ ਇਹ ਹਰੇਕ ਘਰੇ ਹੋਣਾ ਚਾਹੀਦਾ ਹੈ, ਤਾਂ ਹੀ ਅਸੀਂ ਬਿਮਾਰੀਆਂ ਨਾਲ ਜੂਝ ਰਹੇ ਹਾਂ।
ਹਾਂਜੀ, ਹਾਂਜੀ।
ਜੇ ਹੈ ਹੀ ਨਹੀਂ ਸਾਡੇ ਕਿਸੇ ਦੇ। ਦੇਖ ਸਕਦੇ ਹੋ ਜੀ, ਬਾਬਾ ਜੀ ਲੱਸੀ ਪਾ ਰਹੇ ਨੇ, ਆਪ ਸੇਵਾ ਕਰਕੇ ਜਿਹੜਾ ਲੰਗਰ ਛਕਾ ਰਹੇ ਨੇ। ਦੇਖ ਸਕਦੇ ਹੋ ਜੀ, ਇਸ ਵਕਤ ਗੁਰਪ੍ਰੀਤ ਸਿੰਘ ਲਹਿਰਾ ਸਮਾਜ ਸੇਵੀ, ਇਹਨੇ ਵੀ ਬੰਨ੍ਹ ਲਿਆ ਅੱਜ ਦਾ ਲੀਲਾ ਪਰਨਾ। ਇਹ ਤਾਕਤ ਦਾ ਖਜ਼ਾਨਾ ਹੈ ਸਾਡਾ, ਜੇ ਕਹੀਏ ਤਾਕਤ ਦਾ ਖਜ਼ਾਨਾ ਹੈ ਅਸਲ।